ਲੀੜੇ ਪਾ ਲਏ ਆ।
ਰਾਤੀ ਮੈਂ ਕਰਦਾ ਸੀਗਾ ਤਾਂ ਤੇਰਾ
ਆਪਾਂ ਚੱਲੇ ਆ ਲੁਧਿਆਣੇ ਨੂੰ ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਣੇ ਆ ਤੇ ਕੀ ਕਰਨ ਚੱਲੇ ਆ ਤੇ ਕੀ ਲੈਣ ਚੱਲੇ ਆ।
ਨੈਟ ਬੰਦ ਸੀ।
ਤੇ ਸਵਾਗਤ ਹੈ ਪਹਿਲਾਂ ਤੁਹਾਡਾ Sourav Mall vlogs ਦੇ ਅੰਦਰ।
ਨੈਟ ਸੀਗਾ।
ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਦੱਸਦੇ ਆ। ਚੰਗਾ ਵੀ ਉੱਥੇ ਜਾ ਕੇ ਮਿਲਦੇ ਆ।
ਬਸ ਠੀਕ ਹੈ, ਬਸ ਹੋਰ ਨਹੀਂ।
ਸੈੱਟ ਜਾਂ ਨਹੀਂ ਉੱਥੇ ਤਾਂ ਨਹੀਂ। ਚਲੋ ਗਾਇਸ, ਉੱਥੇ ਜਾ ਕੇ ਮਿਲਦੇ ਆ ਤੁਹਾਨੂੰ।
ਦੁਕਾਨ ਤੇ।
ਤੇ ਗਾਇਸ, ਪੂੜੇ ਖਾ ਲਓ, ਪੂੜੇ ਬਣਾਏ ਹੋਏ ਨੇ ਗਾਇਸ। ਗਾਇਸ, ਹੁਣ ਚੱਲਦੇ ਆ ਘਰਾਂ ਨੂੰ। ਮਾਹੌਲ ਚੈੱਕ ਕਰੋ ਗਾਇਸ। ਆਪਾਂ ਲੈਣ ਆਏ ਹੋਏ ਆ ਸਮਾਨ ਕੱਪੜੇ ਲੱਗ। ਤੇ ਗਾਇਸ, ਬਾਲ ਬੂਲ ਖਿਲਰੇ ਪਏ ਆ, ਅਸੀਂ ਆ ਗਏ ਆ ਉੱਥੋਂ ਤੇ ਹੁਣ ਆਪਾਂ ਨਹਾ ਕੇ ਫਿਰ ਚੱਲਦੇ ਆ ਦੁਕਾਨ ਦੇ ਉੱਤੇ। ਜਿੱਦਾਂ ਵੀ ਮੈਸੇਜ ਪਾਇਆ ਸੀਗਾ ਕਿ ਦੋ ਵਜੇ ਆਪਾਂ ਦੁਕਾਨ ਖੋਲ੍ਹਣੀ, ਦੋ ਵਜੇ ਤੋਂ ਉੱਪਰ ਟਾਈਮ ਹੋ ਗਿਆ, ਦੁਕਾਨ ਖੁੱਲੀ ਨਹੀਂ ਗਈ। ਤੇ ਗਾਇਸ, ਸੋ ਸੋ ਸੌਰੀ, ਦੁਕਾਨ ਨਹੀਂ ਖੁੱਲੀ। ਤੇ ਹੁਣੇ ਮੈਂ ਆ ਕੇ ਜੇ ਬੈਠਿਆ ਆ, ਭਾਈ ਨੂੰ ਲੈ ਕੇ ਆਂਦਾ ਸਕੂਲੋਂ। ਤੇ ਗਾਇਸ, ਥੱਕੇ ਹੋਏ ਆ ਪੂਰੇ, ਰੋਟੀ ਖਾ ਕੇ ਹੁਣ ਜਾਣਾ ਨਹਾਉਣ ਨੂੰ, ਨਹਾ ਕੇ ਫਿਰ ਖੋਲ੍ਹਣੀ ਆ ਦੁਕਾਨ। ਤੇ ਗਾਇਜ਼, ਦੁਕਾਨ ਤੇ ਸੰਪਰਕ ਕਰਿਓ ਤੇ ਸਾਰੀਆਂ ਪੈਂਟਾਂ ਵੀ ਆਪਣੇ ਕੰਬੋ ਕੁੰਬੋ ਵੀ ਸਾਰੇ ਆ ਗਏ ਆ। ਤੇ ਆਪਾਂ ਚੱਲਦੇ ਆ ਦੁਕਾਨ ਦੇ ਉੱਤੇ ਹੁਣ। ਚਲੋ ਮਿਲਦੇ ਆ ਗਾਇਜ਼ ਦੁਕਾਨ ਦੇ ਉੱਤੇ। ਤੇ ਦੁਕਾਨ ਦੇ ਉੱਤੇ ਆਇਓ ਜਲਦ ਤੋਂ ਜਲਦ, ਸ਼ਾਪ ਖੁੱਲਣ ਲੱਗੀ ਆ ਆਪਣੀ। ਦੋ ਵਜੇ ਕਿਹਾ ਸੀ, ਤਿੰਨ ਕੁ ਵਜੇ ਤੱਕ ਖੋਲ੍ਹ ਦੇਣੀ ਆ ਹੁਣ। ਤੇ ਗਾਇਜ਼, ਥੱਕਿਆ ਪਿਆ ਮੈਂ ਵੀ ਹੁਣ। ਤੇ ਆਪਾਂ ਚੱਲਦੇ ਆ ਦੁਕਾਨ ਦੇ ਉੱਤੇ ਤੇ ਬਾਕੀ ਇਹ ਦੁਕਾਨ ਤੇ ਜਾ ਕੇ ਮਿਲਦੇ ਆ ਆਪਾਂ। ਤੇ ਨੀਂਦ ਵੀ ਫੁੱਲ ਆਉਂਦੀ ਪਈ ਆ, ਅੱਖਾਂ 'ਚ ਮਿੱਟੀ ਮੁੱਟੀ ਪਈ ਵੀ, ਮਿੱਟੀ ਕਾਹਨੂੰ ਪਈ, ਉਦੋਂ ਧੁੱਪ ਧੁੱਪ ਲੱਗੀ ਵੀ, ਸਰੀਰ ਨੂੰ ਚਿਪ ਚਿਪ ਜਿਹਾ ਕਰਦਾ ਸਰੀਰ। ਤੇ ਗਾਇਜ਼, ਮਿਲਦੇ ਆ ਦੁਕਾਨ ਦੇ ਉੱਤੇ ਜਾ ਕੇ। ਚੰਗਾ ਵੇ। ਤੇ ਗਾਇਜ਼, ਆਪਾਂ ਹੋ ਗਏ ਆ ਤਿਆਰ ਸ਼ਿਆਰ ਫੁੱਲ ਐ, ਕੱਪੜੇ ਲੀੜੇ ਪਾ ਲਏ ਆ। ਤੇ ਗਾਇਜ਼, ਹੁਣ ਜਾਣਾ ਆ ਦੁਕਾਨ ਦੇ ਉੱਤੇ। ਤੇ ਥੋੜਾ ਜਿਹਾ ਜ਼ੁਕਾਮ ਹੋ ਗਿਆ ਵਾ ਨਹਾ ਕੇ ਤੇ ਸਿਹਤ ਜ਼ਿਆਦਾ ਖਰਾਬ ਹੋ ਗਈ ਆ, ਪਰ ਦੁਕਾਨ ਤੇ ਜਾਣਾ ਵੀ ਜ਼ਰੂਰੀ ਆ। ਤੇ ਸਮਾਨ ਵੀ ਆਉਣ ਆਉਣ ਲੱਗਿਆ ਆ, ਪਾਰਸਲ ਉੱਧਰੋਂ ਹੋ ਗਿਆ ਤੇ ਪਹੁੰਚ ਜਾਣਾ ਹੈ ਘੰਟੇ ਡੇਢ ਘੰਟੇ 'ਚ।
ਤੇ ਆਪਾਂ ਦੁਕਾਨ ਦੇ ਉੱਤੇ ਚੱਲਦੇ ਆ ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾ। ਬਾਕੀ ਆਪਾਂ ਹੁਣ ਵਲੌਗ ਐਂਡ ਕਰਦੇ ਆ ਗਾਇਸ, ਵਲੌਗ ਜ਼ਿਆਦਾ ਹੋ ਗਿਆ ਅੱਜ ਦਾ। ਤੇ ਚੀਨੀ ਜਿਹਾ ਲੱਗਦਾ, ਚੀਨੀ ਜਿਹਾ। ਤੇ ਗਾਇਜ਼ ਵਲੌਗ ਆਪਾਂ ਬੰਦ ਕਰਦੇ ਆ। ਬਾਕੀ ਤੁਹਾਨੂੰ ਕੱਲ ਦੇ ਕੱਲ ਦੇ ਦੱਸਾਂਗੇ ਵਲੌਗ ਦੇ ਵਿੱਚ ਕੀ ਕੀ ਲੈ ਕੇ ਆਂਦਾ ਤੇ ਕੀ ਕੀ ਉੱਥੇ ਹੋਇਆ। ਤੇ ਗਾਇਜ਼ ਚੰਗਾ, ਬਾਕੀ ਤੁਹਾਨੂੰ ਕੱਲ ਦੇ ਵਲੌਗ 'ਚ ਦੱਸਦੇ ਆ। ਅੱਜ ਦਾ ਵਲੌਗ ਪਾ ਦਈਏ ਹੁਣ ਆਪਾਂ, ਟਾਈਮ ਹੋ ਗਿਆ ਵਾ। ਤੇ ਚੰਗਾ ਗਾਇਜ਼, ਮਿਲਦੇ ਆ ਆਪਾਂ ਅਗਲੇ ਵਲੌਗ ਦੇ ਅੰਦਰ। ਚੰਗਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਲਾਈਕ ਸ਼ੇਅਰ ਕਮੈਂਟ ਕਰਤੇ ਬਿਨਾ ਨਾ ਜਾਇਓ ਗਾਇਜ਼, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਚੰਗਾ ਹੋਵੇਗਾ ਗਾਇਜ਼, ਮਿਲਦੇ ਆ ਨਵੇਂ ਵਲੌਗ ਦੇ ਅੰਦਰ ਤੇ ਠਾ।